ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਵਿੱਚ ਤੁਹਾਨੂੰ ਉਹ ਏਰੀਆ ਦੱਸਾਂਗਾ ਜਿੱਥੋਂ ਦੇ ਲੋਕਾਂ ਨੂੰ ਰੋਪੜ ਜ਼ਿਲ੍ਹਾ ਪ੍ਰਸ਼ਾਸਨ ਦੀ ਢਿੱਲ ਮੱਠ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਵੈਸੇ ਤਾਂ ਕਈ ਦਿਨਾਂ ਤੋਂ ਪੂਰੇ ਭਾਰਤ ਵਿੱਚ ਕਈ ਸਟੇਟਾਂ ਵਿੱਚ ਬਰਸਾਤੀ ਮੀਂਹ ਕਾਰਨ ਭਾਰੀ ਤਬਾਹੀ ਦੀਆਂ ਖਬਰਾਂ ਆ ਰਹੀਆਂ ਹਨ, ਪਰ ਰੋਪੜ ਸ਼ਹਿਰ ਵਿੱਚ ਨੰਗਲ ਚੌਂਕ ਰੇਲਵੇ ਫਾਟਕ ਤੋਂ ਗੋਬਿੰਦ ਵੈਲੀ ਮਾਜਰੀ ਠੇਕੇਦਾਰਾਂ ਜਾਣ ਵਾਲੀ ਸੜਕ ਤੇ ਭਾਖੜਾ ਨਹਿਰ ਤੋਂ ਪਹਿਲਾਂ ਬਰਸਾਤੀ ਪਾਣੀ ਦੇ ਨਿਕਾਸ ਲਈ ਇੱਕ ਨਾਲਾ ਹੈ, ਜਿੱਥੇ ਪੁਲੀ ਚੌੜੀ ਕਰਨ ਲਈ ਕੰਮ ਚੱਲ ਰਿਹਾ ਸੀ ਅਤੇ ਇਹ ਪੁਲੀ ਤਿਆਰ ਹੋਈ ਨੂੰ ਵੀ ਕਈ ਦਿਨ ਬੀਤ ਚੁੱਕੇ ਹਨ ਅਤੇ ਪੁਲੀ ਬਣਾਉਣ ਸਮੇਂ ਦੋਵਾਂ ਸਾਈਡਾਂ ਤੋਂ ਸੜਕ ਤੋੜੀ ਗਈ ਸੀ, ਉਸ ਨੂੰ ਅਜੇ ਤੱਕ ਪੁਲੀ ਨਾਲ ਨਹੀਂ ਜੋੜਿਆ ਗਿਆ ਅਤੇ ਕੰਮ ਵੀ ਕਈ ਦਿਨਾਂ ਤੋਂ ਬੰਦ ਪਿਆ ਹੈ। ਕੱਲ੍ਹ ਰਾਤ ਤੋਂ ਰੁਕ ਰੁਕ ਕੇ ਮੀਂਹ ਪੈ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਹਲਕਾ ਹਲਕਾ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ ਵੀ ਭਾਰੀ ਮੀਂਹ ਪੈਣ ਦੀਆਂ ਖਬਰਾਂ ਆ ਰਹੀਆਂ ਹਨ। ਇਹ ਤੁਸੀਂ ਦੇਖ ਸਕਦੇ ਹੋ, ਜੋ ਪੁਲੀ ਚੌੜੀ ਕਰਨ ਦਾ ਕੰਮ ਸੀ, ਇਹ ਹੋ ਚੁੱਕਾ ਕੰਪਲੀਟ ਆ ਕੰਮ। ਪੁਲੀ ਤੁਹਾਡੇ ਸਾਹਮਣੇ ਆ। ਇਹ ਦੇਖੋ, ਦੋਵਾਂ ਸਾਈਡਾਂ ਤੋਂ ਸੜਕ ਤੋੜੀ ਹੋਈ ਆ। ਸਾਹਮਣੇ ਨੀਵੀਂ ਜਗ੍ਹਾ ਤੇ ਥੋੜ੍ਹੀ ਮਿੱਟੀ ਪਾ ਕੇ 2 ਕੁ ਫੁੱਟ ਤੇ ਉੱਥੋਂ ਰਸਤਾ ਬਣਾਇਆ ਹੋਇਆ ਆਰਜੀ ਤੌਰ ਤੇ। ਉਹ ਵੀ ਪੱਕੀ ਨਹੀਂ ਬਣਾਈ, ਮਿੱਟੀ ਪਾਈ ਹੋਈ ਆ। ਇਹ ਦੇਖੋ, ਮੀਂਹ ਰਾਤ ਦਾ ਹੀ ਰੁਕ ਰੁਕ ਕੇ ਸ਼ੁਰੂ ਆ, ਹੁਣ ਵੀ ਪੈ ਰਿਹਾ। ਇਹ ਪੁਲੀ ਬਿਲਕੁਲ ਤਿਆਰ ਆ। ਇਹ ਦੋਵਾਂ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ, ਜੋ ਸੜਕ ਤੋੜੀ ਗਈ ਆ, ਉਹ ਅਜੇ ਤੱਕ ਕੰਪਲੀਟ ਨਹੀਂ ਕੀਤੀ ਗਈ, ਕਿਉਂਕਿ ਇਹ ਜੋ ਬਰਸਾਤੀ ਨਿਕਾਸ ਲਈ ਪਾਣੀ ਵਾਲਾ ਨਾਲਾ ਆ, ਇਹ ਉੱਪਰੋਂ ਜਿੱਧਰੋਂ ਆਉਂਦਾ ਉੱਧਰ ਕਾਫੀ ਉਚਾਈ ਹੈ ਔਰ ਜਦੋਂ ਮੀਂਹ ਪੈਂਦਾ ਕਾਫੀ ਰੋਡ ਦੇ ਨਾਲ ਪੂਰੀ ਤੇਜ਼ੀ ਦੇ ਨਾਲ ਪਾਣੀ ਆਉਂਦਾ। ਜੇਕਰ ਮੀਂਹ ਪਿਆ ਤੇ ਇਹ ਜੋ ਨੀਵੀਂ ਜਗ੍ਹਾ ਤੇ ਸੜਕ ਬਣਾਈ ਹੈ ਮਿੱਟੀ ਦੀ, ਇਹ ਵੀ ਰੁੜ੍ਹ ਜਾਣੀ ਆ ਔਰ ਇਹ ਲਾਂਘਾ ਵੀ ਬੰਦ ਹੋ ਜਾਣਾ, ਜਿਹਦੀ ਵਜ੍ਹਾ ਦੇ ਨਾਲ ਗੋਬਿੰਦ ਵੈਲੀ ਜਾਂ ਮਾਜਰੀ ਠੇਕੇਦਾਰਾਂ ਵਾਲੀ ਸਾਈਡ ਤੇ ਜਿੰਨੇ ਵੀ ਪਿੰਡ ਆ, ਉਹਨਾਂ ਲੋਕਾਂ ਦਾ ਰੋਪੜ ਸ਼ਹਿਰ ਦੇ ਨਾਲੋਂ ਸੰਪਰਕ ਟੁੱਟ ਜਾਣਾ, ਆਉਣਾ ਜਾਣਾ ਬਹੁਤ ਮੁਸ਼ਕਲ ਹੋ ਜਾਏਗਾ। ਇਹ ਦੇਖੋ, ਜੋ ਨੰਗਲ ਰੇਲਵੇ ਫਾਟਕ ਤੋਂ ਸੜਕ ਆ ਰਹੀ ਆ, ਦੇਖ ਸਕਦੇ ਹੋ ਤੁਸੀਂ। ਇਹ ਆ ਜੀ ਉਹ ਰੋਡ। ਮੀਂਹ ਤੁਸੀਂ ਦੇਖ ਸਕਦੇ ਹੋ ਹਲਕਾ ਹਲਕਾ ਪੈ ਰਿਹਾ ਅਜੇ ਵੀ। ਸੜਕ ਤੋਂ ਪਾਰ ਸਾਹਮਣੇ ਦੇਖੋ ਨੀਵੀਂ ਜਗ੍ਹਾ, ਇਹ 2023 ਦੇ ਵਿੱਚ 9 ਤੇ 10 ਜੁਲਾਈ ਨੂੰ ਇਸ ਜਗ੍ਹਾ ਤੋਂ ਸੜਕ ਟੁੱਟ ਗਈ ਸੀ, ਕਿਉਂਕਿ ਭਾਰੀ ਮਾਤਰਾ ਦੇ ਵਿੱਚ ਇਸ ਬਰਸਾਤੀ ਨਾਲੇ ਵਿੱਚ ਨਿਕਾਸ ਦਾ ਪਾਣੀ ਆਇਆ ਸੀ। ਇਸ ਜਗ੍ਹਾ ਤੋਂ ਸੜਕ ਟੁੱਟ ਗਈ ਸੀ, ਜੋ ਕਿ ਰਿਪੇਅਰ ਕੀਤੀ ਗਈ ਸੀ। ਇਹ ਤੁਹਾਨੂੰ ਮੈਂ ਨੇੜੇ ਜਾ ਕੇ ਦੱਸਦਾ, ਅਜੇ ਵੀ ਉੱਥੇ ਜੋ ਬੋਰੇ ਭਰ ਕੇ ਮਿੱਟੀ ਦੇ ਲਾਏ ਸੀ ਸੜਕ ਦੀ ਰਿਪੇਅਰ ਕਰਨ ਦੇ ਲਈ, ਉਹ ਤੁਹਾਨੂੰ ਦਿਖਾਉਣਾ ਨੇੜੇ ਜਾ ਕੇ। ਇਹ ਨਾਲਾ ਜੀ ਜੋ Barsati Pani ਦਾ, ਆਹ ਤੁਸੀਂ ਦੇਖ ਸਕਦੇ ਹੋ ਜੋ 2023 ਦੇ ਵਿੱਚ 9 ਤੇ 10 ਜੁਲਾਈ ਨੂੰ ਇਹ ਸੜਕ ਟੁੱਟ ਗਈ ਸੀ, ਭਾਰੀ ਤਬਾਹੀ ਸਾਹਮਣੇ ਹੋਈ ਸੀ। ਸਾਹਮਣੇ ਦੁਕਾਨਾਂ, ਵਰਕਸ਼ਾਪਾਂ ਆ। ਇਹ ਕੋਟਲਾ ਨਿਹੰਗ ਨੂੰ ਸੜਕ ਜਾਂਦੀ ਹੈ ਜੀ ਅੱਗੇ। ਇਹ ਦੇਖੋ ਜੋ ਉੱਪਰੋਂ ਅੱਜ ਮੀਂਹ ਪੈ ਰਿਹਾ ਰਾਤ ਦੇ ਰੁਕ ਰੁਕ ਕੇ, ਇਹ ਪਾਣੀ ਨਾਲੇ ਦੇ ਵਿੱਚ ਆਇਆ ਹੋਇਆ। ਔਰ ਜੇਕਰ ਭਾਰੀ ਮਾਤਰਾ ਦੇ ਵਿੱਚ 2 ਘੰਟੇ ਮੀਂਹ ਪੈ ਗਿਆ ਤੇ ਇਹ ਜੋ ਆਰਜੀ ਸਾਹਮਣੇ ਦੇਖੋ ਰਸਤਾ ਬਣਾਇਆ ਹੋਇਆ, ਇਹ ਮਿੱਟੀ ਰੋੜ੍ਹ ਲੈਣੀ ਆ ਪਾਣੀ ਨੇ, ਤੇ ਲੋਕਾਂ ਨੂੰ ਬਹੁਤ ਮੁਸ਼ਕਲ ਹੋ ਜਾਣੀ ਆ ਬਾਜ਼ਾਰ ਆਉਣ ਦੇ ਲਈ। ਇਹ ਦੇਖ ਸਕਦੇ ਹੋ ਤੁਸੀਂ, ਇਹ ਨੀਵੀਂ ਜਗ੍ਹਾ ਤੇ ਜੋ ਆਰਜੀ ਰਸਤਾ ਬਣਾਇਆ ਹੋਇਆ, ਗੱਡੀਆਂ ਜਾ ਰਹੀਆਂ, ਤੁਸੀਂ ਦੇਖੋ। ਇਹ ਨੀਵੀਂ ਜਗ੍ਹਾ ਜਿੱਧਰ 2023 ਦੇ ਵਿੱਚ ਪਾਣੀ ਭਰ ਗਿਆ ਸੀ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇਹ ਲੋਕਾਂ ਨੂੰ ਔਰ ਭਾਰੀ ਨੁਕਸਾਨ ਹੋਇਆ ਇਹਨਾਂ ਦਾ। ਇਹ ਹੈ ਜੀ ਉਹ ਰੋਡ, ਇਹ ਦੇਖ ਸਕਦੇ ਜੋ ਨੀਵੀਂ ਜਗ੍ਹਾ ਤੇ ਆਰਜੀ ਰਸਤਾ ਬਣਾਇਆ ਹੋਇਆ। ਭਾਰੀ ਮੀਂਹ ਪੈਣ ਦੇ ਕਾਰਨ ਇਹ ਵੀ ਮਿੱਟੀ ਰੁੜ੍ਹ ਜਾਣੀ ਆ, ਬੰਦ ਹੋ ਜਾਣਾ। ਸੋ ਇਹ ਤੁਹਾਨੂੰ ਦਿਖਾਇਆ ਜੀ ਰੋਪੜ ਜ਼ਿਲ੍ਹਾ ਪ੍ਰਸ਼ਾਸਨ ਦੀ ਢਿੱਲ ਮੱਠ ਕਰਕੇ ਜੇ ਭਾਰੀ ਮੀਂਹ ਪਿਆ ਤੇ ਰਸਤੇ ਕਾਰਨ ਮਾਜਰੀ ਠੇਕੇਦਾਰਾਂ ਵਾਲੀ ਸਾਈਡ ਦੇ ਪਿੰਡ ਅਤੇ ਗੋਬਿੰਦ ਵੈਲੀ ਦੇ ਵਸਨੀਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।